ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਕਹਿੰਦੇ ਆਪਾਂ ਬਾਈ ਗੱਲ ਕਰਦੇ ਹੁੰਦੇ ਹਾਂ ਪੰਜਾਬ ਬਾਰੇ। ਅੱਜ ਇੱਕ ਦੋ ਬੰਦਿਆਂ ਨੇ ਹੋਰ ਗੱਲ ਕਰੀ ਵੀ ਤੂੰ ਪੰਜਾਬ ਲਈ ਕੀ ਕੀਤਾ, ਤੈਨੂੰ ਬਾਹਲੀ ਚਿੰਤਾ ਹੋਈ ਹੋਈ, ਤੂੰ ਕੀ ਕਰਦਾ? ਮੈਂ ਵੀ ਸੋਚਿਆ ਵੀ ਆਪਾਂ ਕੀ ਕੀਤਾ। ਫਿਰ ਆਪਾਂ ਜਵਾਬ ਦੇਣ ਤੋਂ ਵੀ ਨਹੀਂ ਡਰਦੇ ਬਈ, ਆਪਾਂ ਉਹਨਾਂ ਨੂੰ ਜਵਾਬ ਦਿੰਨੇ ਆਂ। ਜਿਨ੍ਹਾਂ ਨੂੰ ਆਪਣਾ ਵੀਰੇ ਚੈਨਲ ਵਧੀਆ ਲੱਗਦਾ, ਪਹਿਲੀ ਵਾਰੀ ਆਏ ਨੇ, ਉਹ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇੱਕ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀਰੇ ਆਪਣੀ ਕਿਹੋ ਜਿਹੀ ਲੱਗੀ। ਹੁਣ ਆਪਾਂ ਉਹਨਾਂ ਨੂੰ ਬੰਦੇ ਨੂੰ ਜਵਾਬ ਦਿੰਨੇ ਆਂ। ਬਾਈ, ਪਹਿਲੀ ਗੱਲ ਤਾਂ ਆਪਾਂ ਅੱਧੇ ਕਿੱਲੇ ਦੇ ਵਿੱਚ ਨਿੰਬੂਆਂ ਦਾ ਬਾਗ ਲਾਇਆ ਸੀ ਸੜਕ ਤੇ, ਠੀਕ ਹੈ ਨਾ? ਜਿੱਦਣੇ ਲਾਇਆ ਸੀ ਨਿੰਬੂਆਂ ਦੇ ਘੱਟੋ ਘੱਟ ਆਪਾਂ 150 ਬੂਟਾ ਲਾਇਆ ਸੀ, ਉਹਦੇ ਵਿੱਚੋਂ 20 ਬੂਟੇ ਤਾਂ ਉਹ ਪਹਿਲੇ ਦਿਨ ਹੀ ਪੱਟੇ ਗਏ ਸੀਗੇ, ਠੀਕ ਆ। ਇੱਕ ਨੰਬਰ ਤੇ ਗੱਲ, ਜਿਹੜੇ ਚੱਲ ਪਏ ਸੀ ਕੁਛ ਤਾਂ ਉਹ 'ਚੋਂ ਨਿੰਬੂ ਟੁੱਟਦੇ ਹੁੰਦੇ ਸੀ, ਬੰਦਾ ਕੀ ਕਰ ਸਕਦਾ। ਉਹਦੇ ਵਿੱਚ ਆਪਾਂ ਸਬਜ਼ੀ ਲਾਉਣ ਲੱਗੇ ਸੀਗੇ, ਆਪਾਂ ਜਿੰਨੇ ਕੁ ਜੋਗੇ ਹੈਗੇ ਆ। ਗੋਭੀ ਕਿੱਡੀ ਕੁ ਵੱਡੀ ਗੱਲ ਆ, ਗੋਭੀ ਚੱਕ ਕੇ ਲੈ ਜਾਂਦੇ ਸੀਗੇ। ਹੁਣ ਵੀ ਉਹਦੇ ਵਿੱਚ ਬਾਹਲੇ ਨਹੀਂ ਗਏ, 30 ਤੋਂ 40 ਬੂਟੇ ਨੇ, ਜਿਹ ਚੋਂ ਦੋ ਕਿੰਨੂਆਂ ਦੇ ਨੇ, ਦੋ ਬਦਾਮਾਂ ਦੇ ਨੇ, ਦੋ ਆਲੂ ਬੁਖਾਰਿਆਂ ਦੇ ਨੇ, ਦੋ ਆੜੂਆਂ ਦੇ ਨੇ, ਜਿਹ ਚੋਂ ਵੀਰੇ ਸਾਨੂੰ ਇੱਕ ਵੀ ਨਸੀਬ ਨਹੀਂ ਹੋਇਆ ਖਾਣ ਨੂੰ। ਕੱਲੇ ਅਸੀਂ ਨਿੰਬੂ ਘਰ ਨੂੰ ਲੈ ਆਉਂਦੇ ਆ। ਹੁਣ ਮੈਂ ਤੁਹਾਨੂੰ ਦੁੱਖ ਦੱਸਦਾ, ਆਈਂ ਆਪਾਂ ਬੈਠ ਕੇ ਗੱਲਾਂ ਕਰਦੇ ਹੁੰਨੇ ਆ ਵੀ ਤੂੰ ਕੀ ਕਰ ਸਕਦਾ। ਮੈਂ ਤੁਹਾਨੂੰ ਦੱਸਿਆ ਵੀ ਆਪਾਂ ਇਹ ਕੁਛ ਕਰ ਸਕਦੇ ਆ। ਬੀਜਣ ਨੂੰ ਤਾਂ ਮੈਂ ਗੰਨਾ ਘਰ ਨੂੰ ਬੀਜ ਲੂੰਗਾ, ਆਪਣਾ ਨਿਆਈ 'ਚ ਵਾਹਣਾ ਵਧੀਆ ਹੋ ਜੂ, ਮੈਨੂੰ ਕੋਈ ਫਰਕ ਨਹੀਂ ਪੈਣ ਲੱਗਾ, ਮੈਂ ਬੀਜ ਸਕਦਾ। ਪਰ ਕਹਿੰਦਾ ਹੁੰਦਾ ਨਾ, ਥੋੜ੍ਹੀ ਮੋਟੀ ਤਾਂ ਮੈਂ ਗਲਤੀ ਆਪਦੀ ਇਜਾਜ਼ਤ ਨਾਲ ਕਰ ਸਕਦਾ। ਜੇ ਹੁਣ ਮੈਂ ਵੱਡੀਆਂ ਗਲਤੀਆਂ ਕਰੂੰਗਾ ਤਾਂ ਘਰੋਂ ਵੀ ਛਿੱਤਰ ਹੀ ਖਾਊਂਗਾ ਨਾ। ਘਰੋਂ ਪਤਾ ਕੀ ਕਹਿੰਦੇ, ਜਦੋਂ ਦੂਜੇ ਮੁੱਲ ਲੈ ਕੇ ਖਾਂਦੇ ਨੇ, ਤੂੰ ਕਿਉਂ ਨਹੀਂ ਖਾ ਸਕਦਾ? ਮੈਂ ਕਿਹਾ ਚੱਲ ਆਪਾਂ ਆਪਦੇ ਘਰ ਜੋਗੀ ਕਰੇ, ਘਰ ਜੋਗੀ ਭਾਲਦਾ, ਲੋਕਾਂ ਦੇ ਕੰਮ ਘਰਾਂ ਨੂੰ ਜੰਮਿਆ ਹੋਇਆ ਮੈਨੂੰ ਘਰ ਦੇ ਕਹਿੰਦੇ। ਬਾਈ, ਹਰੇਕ ਬੰਦੇ ਨੂੰ ਜਦੋਂ ਇਹ ਗੱਲ ਕਹੀ ਜਾਵੇ, ਆਪਾਂ ਨੂੰ ਵੀ ਦੁੱਖ ਲੱਗਦਾ। ਆਪਾਂ ਖੇਤ 8-10 ਗੰਨਿਆਂ ਦੇ ਮੋਹੜੇ ਬੀਜ ਲਏ, ਇੱਕ ਵੀ ਗੰਨਾ ਖਾਣ ਨੂੰ ਨਸੀਬ ਨਹੀਂ ਹੋਇਆ। ਮਤਲਬ ਲਵੇ ਨੇੜੇ ਦੇ ਕੋਈ ਨਿੰਘਦਾ ਕਰਦਾ ਹੀ ਤੋੜ ਕੇ ਲੈ ਜਾਂਦੇ ਨੇ ਪੱਟ ਕੇ, ਵੀ ਤੂੰ ਕਿਹਦੇ ਨਾਲ ਲੜੀ ਜਾਏਗਾ, ਕਿਹਦੇ ਨਾਲ ਵੈਰ ਪਾਲ ਲੇਗਾ। ਵੀ ਇਹੀ ਚੀਜ਼ ਨਾ, ਛੱਡਦੇ ਤਾਂ ਵੀਰੇ ਘਰੋਂ ਨਹੀਂ ਹੈਗੇ। ਘਰੇ ਆਪਣੇ ਆਲੂ ਬੁਖਾਰੇ ਦਾ ਬੂਟਾ ਸੀ, ਉਹ ਨਹੀਂ ਛੱਡੇ, ਸਬਜ਼ੀ ਨਹੀਂ ਛੱਡਦੇ। ਇਹੀ ਚੀਜ਼ਾਂ ਆਪਾਂ ਪੰਜਾਬ ਦੀ ਚਿੰਤਾ 'ਚ ਗੱਲਾਂ ਕਰਦੇ ਹੁੰਦੇ ਆ। ਮਾੜਾ ਮੋਟਾ ਲੋਕੋ ਸੁਧਰੋ। ਹਰੇਕ ਪੰਜਾਬ ਦੇ ਵਿੱਚ ਸਬਜ਼ੀ ਹਰੇਕ ਘਰ ਲਾਵੇ, ਹਰੇਕ ਘਰ ਗੰਨਾ ਲਾਵੇ। ਕਿਉਂ ਕਿਸੇ ਦੇ ਚੋਰੀ ਕਰਨ ਜਾਵੋ, ਕਿਉਂ ਫਲਾਂ ਦੇ ਬੂਟੇ ਤੁਸੀਂ ਚੋਰੀ ਕਰਨ ਜਾਣ? ਇਹ ਗੱਲਾਂ ਆਪਾਂ ਕਰਦੇ ਸੀ ਬਈ। ਇਹ ਆਪਣਾ ਸਾਰਿਆਂ ਨਾਲੋਂ ਵੱਡਾ ਦੁੱਖ, ਆਪਾਂ ਲੱਗੇ ਸੀ ਕਰਨ, ਕਰਨ ਨਹੀਂ ਦਿੰਦੇ। ਤਾਂ ਅੱਕ ਕੇ ਆਪਾਂ ਵੀਡੀਓ ਬਣਾਉਣ ਲੱਗੇ ਆਂ ਵੀ ਸ਼ਾਇਦ ਲੋਕਾਂ ਨੂੰ ਮਾੜੀ ਮੋਟੀ ਸ਼ਰਮ ਆ ਜੇ ਵੀ ਆਪਾਂ ਆਹ ਗੱਲ ਉਹਦੇ ਖੇਤੋਂ ਚੋਰੀ ਕਰਨ ਗਏ ਸੀ।
ਤਕਰੀਬਨ ਬਾਈ ਇਹ ਕੰਮ ਬੰਦੇ ਦਾ ਮਨ ਤੋੜ ਦਿੰਦਾ। ਕੰਮ ਕਰਦੇ ਆ, ਬਾਕੀ ਮਿਹਨਤ ਕਰਨ ਵਾਲੇ ਬੰਦੇ ਨੂੰ ਟੋਕਣਗੇ, ਉਹ ਬੈਠਣ ਨਹੀਂ ਜਾਂਦਾ। ਹੁਣ ਆਪਾਂ ਕੋਈ ਕੰਮ ਕਰਨ ਜਾਂਦੇ ਹੁੰਦੇ ਹਾਂ, ਅੱਜ ਆਪਾਂ ਮੋਟਰ ਦਾ ਟੋਟਾ ਪਾਉਣ ਗਏ, ਪਤਾ ਕੀ ਕਹਿੰਦਾ? ਉਹ ਬਹਿ ਜਾ ਕਰ ਸਾਰੀ ਦਿਹਾੜੀ ਚ, ਲੈ ਦੱਸ ਵੀ ਹੱਡ ਮੇਰੇ ਦੁਖਣਗੇ, ਕੰਮ ਮੈਂ ਕਰਨਾ, ਵੀ ਤੈਨੂੰ ਕਾਹਦੀ ਟੈਨਸ਼ਨ ਹੈ? ਇਹੀ ਚੀਜ਼ਾਂ ਨੇ ਬਾਈ, ਨਾ ਤਾਂ ਬੰਦੇ ਤੋਂ ਸਬਜ਼ੀ ਲੈ ਕੇ ਜਾਣਗੇ, ਨਾ ਲੈ ਕੇ ਜਾਣਗੇ ਗੰਨੇ। ਉਹ ਕਿਉਂ ਇਹ ਮਰਦਾ ਤੂੰ ਬੀਜਦਾ, ਮੁੱਲ ਲੈ ਕੇ ਖਾ ਲੈ। ਕਿਉਂ ਪਤਾ ਹੀ ਆ ਵੀ ਉਹਨੂੰ ਵੀ ਆਪਾਂ ਕਿਹੜਾ ਕਿਸੇ ਦੇ ਰਹਿਣ ਦੇਣੀ ਆ। ਇਹ ਚੀਜ਼ਾਂ ਨੇ ਬਾਈ, ਸੁਧਰੋ ਪੰਜਾਬ ਵਾਲਿਓ। ਬੰਦਾ ਕਹਿੰਦਾ ਸੀ ਵੀ ਤੂੰ ਪੰਜਾਬ ਨੂੰ ਵਧੀਆ ਗਿਣਦਾ। ਬਈ ਮੈਂ ਦੱਸ ਰਿਹਾ ਵੀ ਪੰਜਾਬੀਆਂ 'ਚ ਕੀ ਕਮੀਆਂ ਨੇ, ਸਾਡੇ 'ਚ ਸਾਰਾ ਕੁਝ ਹੁੰਦੇ ਹੋਏ ਸਾਡੇ 'ਚ ਆਹ ਕਮੀਆਂ ਨੇ। ਜਿਨ੍ਹਾਂ ਨੂੰ ਆਪਣੀਆਂ ਵੀਡੀਓ ਵਧੀਆ ਲੱਗਦੀਆਂ ਨੇ ਵੀਰੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਆਪਾਂ ਨੂੰ ਹੌਸਲਾ ਅਫਜ਼ਾਈ ਹੁੰਦੀ ਆ। ਓਕੇ ਜੀ, ਅਗਲੀ ਵੀਡੀਓ 'ਚ ਮਿਲਾਂਗੇ।